ਪਿਆਰਿਓ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Live Sach TV ਤੇ ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਜਿਨ੍ਹਾਂ ਨੇ ਸੋਚਣ ਵਿਚਾਰਨ ਲਈ ਮਜਬੂਰ ਕੀਤਾ ਹੈ। ਪਹਿਲੀ ਵੱਡੀ ਖਬਰ ਹੈ ਕਿ ਹੁਣ ਫਿਰ ਪੁਲਿਸ ਨੇ ਚਾਰ ਸੌ ਵੀਹ ਕਰੋੜ ਦਾ ਸੱਠ ਕਿਲੋ ਚਿੱਟਾ ਹੈਰੋਇਨ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਦੂਜੀ ਵੱਡੀ ਖਬਰ ਹੈ ਕਿ DSP ਦਾ ਗਨਮੈਨ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਪੰਜਾਬ ਦੇ ਵਿੱਚੋਂ। ਔਰ ਤੀਜੀ ਵੱਡੀ ਖਬਰ ਹੈ, ਦੋ ਪੁਲਿਸ ਐਨਕਾਊਂਟਰ ਕੀਤੇ ਗਏ ਨੇ। ਔਰ ਚੌਥੀ ਵੱਡੀ ਖਬਰ ਹੈ, ਸਿੱਧਾ ਪੰਜਾਬ ਪੁਲਿਸ ਦੇ ਮੁਖੀ DGP ਨੂੰ, ਆਈਜੀ ਨੂੰ ਤੇ ਏਜੀ ਨੂੰ ਚੈਲੰਜ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਚੌਥੀ ਵੱਡੀ ਖਬਰ ਹੈ, ਤੇਤੀ ਹਜ਼ਾਰ ਅਧਿਕਾਰੀਆਂ ਦੇ ਉੱਪਰ ਐਕਸ਼ਨ ਹੋਇਆ, ਐਕਸ਼ਨ ਵੱਡਾ ਹੋਇਆ ਔਰ ਨੋਟਿਸ ਕੱਢ ਦਿੱਤੇ ਗਏ ਨੇ। ਉਹ ਵੀ ਖਬਰ ਬੜੀ ਜ਼ਰੂਰੀ ਹੈ, ਸਮਝਣ ਵਾਲੀ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪੰਜਾਬ ਪੁਲਿਸ ਨੇ, DGP ਸਾਹਿਬ ਨੇ ਪੋਸਟ ਪਾ ਕੇ ਦਾਅਵਾ ਕੀਤਾ ਹੈ ਕਿ ਚਾਰ ਸੌ ਵੀਹ ਕਰੋੜ ਦਾ ਜਿਹੜਾ ਚਿੱਟਾ ਹੈਰੋਇਨ ਦਾ ਨਸ਼ਾ ਹੈ, ਉਹ ਬਰਾਮਦ ਕੀਤਾ ਗਿਆ ਹੈ। ਬੀਐਸਐਫ, ਪੰਜਾਬ ਪੁਲਿਸ ਤੇ ਰਾਜਸਥਾਨ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਕੇ ਇਹ ਜਿਹੜਾ ਚਾਰ ਸੌ ਵੀਹ ਕਰੋੜ ਦਾ ਜਿਹੜਾ ਨਸ਼ਾ ਹੈ, ਉਹ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਇਹ ਨਸ਼ਾ ਰਾਜਸਥਾਨ ਤੋਂ ਬਰਾਮਦ ਕੀਤਾ ਗਿਆ, ਪਰ ਪੁਲਿਸ ਨੇ ਦੱਸਿਆ ਕਿ ਇੱਕ ਪਾਕਿਸਤਾਨ ਦੇ ਵਿੱਚ ਵਿਅਕਤੀ ਹੈ ਤਨਵੀਰ ਸ਼ਾਹ, ਉਹ ਉਧਰੋਂ ਡਿਲੀਵਰ ਕਰਦਾ, ਉਧਰੋਂ ਭੇਜਦਾ ਸੀ ਤੇ ਅੱਗੋਂ ਇੱਕ ਕੈਨੇਡਾ ਦੇ ਵਿੱਚ ਵਿਅਕਤੀ ਦੱਸਿਆ ਜਾ ਰਿਹਾ ਜੋਬਨ ਕਲੇਰ, ਉਹ ਇਹ ਸਾਰੇ ਕੁਛ ਨੂੰ ਚਲਾ ਰਿਹਾ ਸੀਗਾ। ਤੇ ਜਿਹੜੇ ਨੌ ਵਿਅਕਤੀ ਇਸ ਧੰਦੇ ਦੇ ਵਿੱਚ ਸਪਲਾਇਰ ਸੀਗੇ, ਨਸ਼ੇ ਦੀ ਸਪਲਾਈ ਇਧਰੋਂ ਉਧਰ ਲਿਆ ਕੇ ਕਰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਤੋਂ ਪੁੱਛਗਿੱਛ ਜਿਹੜੀ ਆ ਉਹ ਹੋ ਰਹੀ ਹੈ। ਹੁਣ ਇੱਥੇ ਹੀ ਕੁਝ ਲੋਕ ਵੱਡੇ ਸਵਾਲ ਉਠਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਕਿੰਨੇ ਮਹੀਨਿਆਂ ਤੋਂ ਚੱਲ ਰਿਹਾ ਹੈ, ਪਰ ਅਜੇ ਵੀ ਜੇਕਰ ਨਸ਼ਾ ਇੰਨੇ ਵੱਡੇ ਪੱਧਰ ਤੇ ਬਰਾਮਦ ਹੋ ਰਿਹਾ ਹੈ ਤਾਂ ਫਿਰ ਤਸਕਰਾਂ ਦੇ ਉੱਪਰ ਡਰ ਕਿੰਨਾ ਕੁ ਪਿਆ, ਫਿਰ ਖੌਫ ਕਿੰਨਾ ਕੁ ਪਿਆ, ਫਿਰ ਇਹ ਇਹ ਰੁਕ ਕਿੰਨਾ ਕੁ ਰਹੇ ਨੇ? ਤੇ ਫਿਰ ਜੇ ਉਹਨਾਂ ਦੇ ਅੰਦਰ ਖੌਫ ਡਰ ਨਹੀਂਗਾ, ਇੰਨੇ ਵੱਡੇ ਪੱਧਰ ਤੇ ਉਹ ਕਾਰੋਬਾਰ ਕਰ ਰਹੇ ਨੇ, ਤੇ ਇੰਜ ਕਿਉਂ ਆ? ਪੁਲਿਸ ਤੇ ਸਰਕਾਰ ਦਾ ਕਹਿਣਾ ਹੈ ਕਿ ਦੇਖੋ, ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ, ਇਸੇ ਕਾਰਨ ਹੀ ਤਾਂ ਇੰਨੀਆਂ ਵੱਡੀਆਂ ਅਸੀਂ ਰਿਕਵਰੀਆਂ ਕਰ ਰਹੇ ਹਾਂ। ਹੁਣ ਅਗਲੀ ਵੱਡੀ ਜਿਹੜੀ ਖਬਰ ਹੈ, ਉਹ ਭੁੱਚੋ ਮੰਡੀ ਤੋਂ ਆ ਰਹੀ ਹੈ। DSP ਦਾ ਇੱਕ ਗਨਮੈਨ ਗ੍ਰਿਫਤਾਰ ਕਰਨ ਦੀ ਖਬਰ ਆ ਰਹੀ ਹੈ ਔਰ ਖਬਰ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ DSP ਦਾ ਗਨਮੈਨ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਜਿਹੜਾ ਆਪਣੇ ਆਪ ਨੂੰ ਪੁਲਿਸ ਅਫਸਰ ਦਾ ਰੀਡਰ ਦੱਸਦਾ ਸੀ ਤੇ ਉਹ ਪੈਸੇ ਲੈਂਦਾ ਸੀਗਾ ਕਿ ਮੈਂ ਤੁਹਾਡਾ ਆਹ ਮਾਮਲਾ ਹੱਲ ਕਰਾ ਦੂੰਗਾ ਤੇ ਉਹ ਕਰਾ ਦੂੰਗਾ। ਇੱਥੇ ਵੀ ਸਵਾਲ ਖੜੇ ਹੋਏ ਨੇ।
ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਰਿਸ਼ਵਤਖੋਰੀ ਦੇ ਖਿਲਾਫ ਅਸੀਂ ਡਰ ਪੈਦਾ ਕਰਤਾ, ਦਹਿਸ਼ਤ ਪੈਦਾ ਕਰਤੀ, ਪਰ ਲੋਕ ਕਹਿੰਦੇ ਨੇ ਕਿ ਰਿਸ਼ਵਤਖੋਰੀ ਰੁਕੀ ਨਹੀਂ। ਲੋਕ ਕਹਿੰਦੇ ਨੇ ਕਿ ਜਿਹੜੇ ਮਰਜ਼ੀ ਦਫ਼ਤਰ ਜਾਓ, ਥਾਣੇ, ਕਚਹਿਰੀ, ਦਫ਼ਤਰਾਂ ਦੇ ਵਿੱਚ ਰਿਸ਼ਵਤ ਚੱਲਦੀ ਹੈ ਤੇ ਐਦਾਂ ਹੀ ਲਈ ਜਾਂਦੀ ਹੈ। ਹਜ਼ਾਰ ਚੋਂ ਕੋਈ ਇੱਕ ਫੜਿਆ ਜਾਂਦਾ ਤੇ ਬਾਕੀ ਉਸੇ ਤਰ੍ਹਾਂ ਕੰਮ ਚਲਾਈ ਜਾਂਦੇ। ਪਰ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਬਹੁਤ ਵੱਡੇ ਐਕਸ਼ਨ ਕਰ ਰਹੇ ਹਾਂ, ਅਸੀਂ ਤਾਂ ਆਪਣੇ ਮੰਤਰੀਆਂ ਨੂੰ ਵੀ ਫੜ ਰਹੇ ਹਾਂ, ਅਸੀਂ ਤਾਂ ਆਪਣੇ ਐਮਐਲਏ ਜਿਹੜੇ ਜਿਵੇਂ ਜਲੰਧਰ ਤੋਂ ਐਮਐਲਏ ਅਰੋੜਾ ਫੜੇ ਤੇ ਅਸੀਂ ਤਾਂ ਆਪਣੇ ਐਮਐਲਏ ਵੀ ਨਹੀਂ ਬਖਸ਼ ਰਹੇ। ਪਰ ਦੂਜੇ ਪਾਸੋਂ ਸਵਾਲ ਵੱਡਾ ਇਹ ਉੱਠਦਾ ਕਿ ਜਿਹੜੇ ਵਿਜੇ ਸਿੰਗਲਾ ਵਰਗੇ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਫੜੇ ਗਏ ਸੀ, ਜਿਨ੍ਹਾਂ ਦੇ ਉੱਪਰ ਮੁੱਖ ਮੰਤਰੀ ਨੇ ਕਿਹਾ ਸੀ ਕਿ ਮੇਰੇ ਕੋਲ ਸਬੂਤ ਨੇ, ਮੇਰੇ ਕੋਲ ਸਾਰਾ ਕੁਝ ਆਇਆ ਤੇ ਮੈਂ ਗਵਾਹ, ਪਰਚਾ ਹੋਇਆ ਸੀ, ਪਰ ਹੁਣ ਅਦਾਲਤ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਗਈ ਮੰਤਰੀ ਵਿਜੇ ਸਿੰਗਲਾ ਨੂੰ। ਇਹ ਸਵਾਲ ਹੈ ਕਿ ਕੀ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਹੈ? ਵੱਡੀ ਗਿਣਤੀ ਲੋਕ ਕਹਿੰਦੇ ਨੇ ਕਿ ਲੋਕਾਂ ਦੇ ਵਿੱਚ ਆਪਣਾ ਅਕਸ ਬਣਾਉਣ ਦੇ ਲਈ ਡਰਾਮਾ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਕਹਿ ਕੇ ਆਪਣੇ ਬੰਦੇ ਬਚਾ ਲਏ ਜਾਂਦੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ ਤੁਸੀਂ ਜ਼ਰੂਰ ਲਿਖਿਓ। ਤੇ ਅਗਲੀ ਵੱਡੀ ਖਬਰ ਹੈ ਪੁਲਿਸ ਐਨਕਾਊਂਟਰਾਂ ਨਾਲ ਜੁੜੀ। ਅੱਜ ਫੇਰ ਪੁਲਿਸ ਨੇ ਦੋ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ, ਇੱਕ ਪਟਿਆਲੇ ਦੇ ਵਿੱਚ ਔਰ ਇੱਕ ਫਾਜ਼ਿਲਕਾ ਦੇ ਵਿੱਚ। ਪਟਿਆਲਾ ਦੀ ਪੁਲਿਸ ਨੇ ਦਾਅਵਾ ਕੀਤਾ ਕਿ ਇੱਕ ਵਿਅਕਤੀ ਜਿਹੜਾ ਸਾਨੂੰ ਲੋੜੀਂਦਾ ਸੀ, ਸਾਨੂੰ ਪਤਾ ਲੱਗਿਆ ਕਿ ਉਹ ਜਾ ਰਿਹਾ, ਜਦੋਂ ਅਸੀਂ ਉਹਨੂੰ ਰੋਕ ਕੇ ਗ੍ਰਿਫਤਾਰ ਕਰਨਾ ਚਾਹਿਆ ਤਾਂ ਉਹਨੇ ਪੁਲਿਸ ਦੇ ਉੱਪਰ ਫਾਇਰਿੰਗ ਕਰਤੀ, ਫਿਰ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਫਿਰ ਉਹਦੇ ਗੋਲੀ ਵੱਜੀ, ਫਿਰ ਉਹਨੂੰ ਗ੍ਰਿਫਤਾਰ ਕੀਤਾ ਤੇ ਫਿਰ ਉਹਦੇ ਝੋਲੇ ਚੋਂ ਛੇ ਰਿਵਾਲਵਰ ਤੇ ਛੱਤੀ ਗੋਲੀਆਂ ਰੌਂਦ ਬਰਾਮਦ ਕਰਨ ਦਾ ਪੁਲਿਸ ਦਾਅਵਾ ਕਰ ਰਹੀ ਹੈ। ਪਰ ਇਹਨਾਂ ਐਨਕਾਊਂਟਰਾਂ ਦੇ ਉੱਪਰ ਵੀ ਦੂਜੇ ਪਾਸੇ ਸਵਾਲ ਨੇ। ਲੋਕ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਦੁਬਾਰਾ ਫਿਰ ਇਹ ਇਨਕਾਊਂਟਰ ਕਰਨ ਦਾ ਜਿਹੜਾ ਮਾਹੌਲ ਬਣਾਇਆ ਜਾ ਰਿਹਾ ਠੀਕ ਨਹੀਂ ਗਾ। ਲੋਕ ਕਹਿੰਦੇ ਨੇ ਕਿ ਪੁਲਿਸ ਜੇ ਚਾਹਵੇ ਤੇ ਵਿਅਕਤੀਆਂ ਨੂੰ ਗ੍ਰਿਫਤਾਰ ਉਂਝ ਵੀ ਕਰ ਸਕਦੀ ਹੈ। ਲੋਕ ਇਹ ਕਹਿ ਰਹੇ ਨੇ ਕਿ ਚੁਰਾਸੀ ਤੋਂ ਨੱਬੇ, ਬਾਨਵੇਂ, ਪਚਾਨਵੇਂ ਤੱਕ ਦੇ ਦਹਾਕੇ ਦੇ ਵਿੱਚ ਜਿਹੜੇ ਝੂਠੇ ਪੁਲਿਸ ਐਨਕਾਊਂਟਰ ਕੀਤੇ ਗਏ, ਜਿਨ੍ਹਾਂ ਦੇ ਵਿੱਚ ਅਦਾਲਤਾਂ ਵੱਲੋਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ, ਉੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਾਇਆ ਜਾ ਰਿਹਾ। ਪਰ ਪੁਲਿਸ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਨੂੰ ਰੋਕਣ ਲਈ, ਗੈਂਗਸਟਰਵਾਦ ਨੂੰ ਰੋਕਣ ਲਈ ਔਰ ਇਹ ਜਿਹੜਾ ਕੁਛ ਇੱਥੇ ਗਲਤ ਬਦਮਾਸ਼ੀਆਂ ਚੱਲਦੀਆਂ ਉਹਨਾਂ ਨੂੰ ਰੋਕਣ ਦੇ ਲਈ ਸਖਤ ਕਾਰਵਾਈ ਕਰਦੇ ਹਾਂ, ਤੇ ਜਦੋਂ ਉਹ ਸਾਡੇ ਤੇ ਫਿਰ ਫਾਇਰ ਕਰਦੇ ਨੇ ਤਾਂ ਫਿਰ ਅੱਗੋਂ ਅਸੀਂ ਵੀ ਜਵਾਬੀ ਕਾਰਵਾਈ ਕਰਦੇ ਹਾਂ। ਹੁਣ ਜਿਹੜੀ ਅਗਲੀ ਖਬਰ ਹੈ ਉਹ ਆ ਰਹੀ ਹੈ ਹਰਿਆਣਾ ਤੋਂ। ਤੇਤੀ ਹਜ਼ਾਰ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ। ਨੋਟਿਸ ਕਿਉਂ ਕੱਢੇ ਗਏ ਨੇ? ਆਰਟੀਆਈ ਕਾਨੂੰਨ ਹੈ, ਸੂਚਨਾ ਅਧਿਕਾਰ ਕਾਨੂੰਨ ਦੋ ਹਜ਼ਾਰ ਪੰਜ, ਜਿਹਦੇ ਤਹਿਤ ਕੋਈ ਵੀ ਵਿਅਕਤੀ ਕਿਸੇ ਵੀ ਸਕੂਲ, ਕਾਲਜ, ਦਫ਼ਤਰ, ਅਫਸਰ, ਮੰਤਰੀ ਕਿਸੇ ਬਾਰੇ ਕੋਈ ਵੀ ਜਾਣਕਾਰੀ ਲੈ ਸਕਦਾ, ਪੁੱਛ ਸਕਦਾ। ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਜਾਣਕਾਰੀਆਂ ਲਈਆਂ ਜਾ ਸਕਦੀਆਂ, ਕੰਮਾਂ ਬਾਰੇ, ਕਾਰਾਂ ਬਾਰੇ, ਗਰਾਂਟਾਂ ਬਾਰੇ, ਪੈਸੇ ਬਾਰੇ।
ਪਰ ਪਿਛਲੇ ਟਾਈਮ ਤੋਂ ਇਹ ਆਰਟੀਆਈ ਕਾਨੂੰਨ ਜਿਹੜਾ ਇਹਨੂੰ ਕਮਜ਼ੋਰ ਕੀਤਾ ਗਿਆ, ਇਹਦੀ ਪਰਵਾਹ ਨਹੀਂ ਕਰਦੇ ਬਹੁਤ ਸਾਰੇ ਅਧਿਕਾਰੀ। ਔਰ ਹਰਿਆਣਾ ਦੇ ਵਿੱਚ ਇਹ ਐਕਸ਼ਨ ਹੋਇਆ, ਤੇਤੀ ਹਜ਼ਾਰ ਜਿਹੜੇ ਅਧਿਕਾਰੀ ਨੇ ਵੱਖ-ਵੱਖ ਮਹਿਕਮਿਆਂ ਦੇ, ਉਹਨਾਂ ਨੂੰ ਨੋਟਿਸ ਕੱਢੇ ਗਏ ਨੇ। ਨੋਟਿਸ ਇਸ ਕਰਕੇ ਕੱਢੇ ਗਏ ਨੇ, ਉਹਨਾਂ ਤੇ ਉੱਪਰ ਇਹ ਕਿਹਾ ਗਿਆ ਕਿ ਤੁਸੀਂ ਟਾਈਮ ਤੇ ਆਰਟੀਆਈ ਦੇ ਤਹਿਤ ਜਾਣਕਾਰੀ ਕਿਉਂ ਨਹੀਂ ਦਿੱਤੀ, ਕਿਉਂਕਿ ਆਰਟੀਆਈ ਕਾਨੂੰਨ ਦੇ ਤਹਿਤ ਤੀਹ ਦਿਨਾਂ ਦੇ ਵਿੱਚ ਵਿੱਚ ਜਾਣਕਾਰੀ ਮੰਗਣ ਵਾਲੇ ਨੂੰ ਜਾਣਕਾਰੀ ਦੇਣੀ ਜ਼ਰੂਰੀ ਹੈ, ਨਹੀਂ ਤਾਂ ਉਹ ਗੈਰ ਕਾਨੂੰਨੀ ਹੈ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ। ਪਰ ਬਹੁਤ ਸਾਰੇ ਦਫ਼ਤਰਾਂ 'ਚ, ਜਿਵੇਂ ਪੰਜਾਬ 'ਚ ਵੀ ਨਹੀਂ ਦਿੰਦੇ ਜਾਣਕਾਰੀ। ਤਾਂ ਤੇਤੀ ਹਜ਼ਾਰ ਜਿਹੜੇ ਆਰਟੀਆਈ ਅਧਿਕਾਰੀ ਨੇ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ, ਜਵਾਬ ਮੰਗਿਆ ਗਿਆ। ਉੱਨੀ ਉੱਨੀ ਸਾਲ ਤੋਂ ਆਰਟੀਆਈ ਦੇ ਤਹਿਤ ਜਿਹੜੀਆਂ ਜਾਣਕਾਰੀਆਂ ਮੰਗੀਆਂ ਸੀ ਉਹ ਪੈਂਡਿੰਗ ਪਈਆਂ ਹੋਈਆਂ, ਦਿੱਤੀਆਂ ਨਹੀਂ ਗਈਆਂ। ਹੁਣ ਇੱਥੇ ਮੈਂ ਇੱਕ ਗੱਲ ਜ਼ੋਰਦਾਰ ਕਹੂੰਗਾ, ਹਰਿਆਣਾ ਦੇ ਵਿੱਚ ਜੇ ਐਕਸ਼ਨ ਹੋਇਆ ਤੇ ਪੰਜਾਬ 'ਚ ਕਿਉਂ ਨਹੀਂ? ਪੰਜਾਬ 'ਚ ਜੇ ਹਜ਼ਾਰ ਅਰਜ਼ੀਆਂ ਪਾਈਆਂ ਜਾਂਦੀਆਂ ਨੇ ਆਰਟੀਆਈ ਦੇ ਤਹਿਤ ਜਾਣਕਾਰੀਆਂ ਲੈਣ ਲਈ, ਤਾਂ ਹਜ਼ਾਰ ਦੇ ਵਿੱਚੋਂ ਮੇਰੇ ਖਿਆਲ ਦੇ ਨਾਲ ਨੌ ਸੌ ਨੱਬੇ ਅਰਜ਼ੀਆਂ ਤੇ ਉੱਪਰ ਜਾਣਕਾਰੀ ਨਹੀਂ ਦਿੱਤੀ ਜਾਂਦੀ ਜਾਂ ਠੀਕ ਨਹੀਂ ਦਿੱਤੀ ਜਾਂਦੀ ਜਾਂ ਅਗਲੇ ਬੰਦੇ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਧੇ ਮੱਥੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤੇ ਪੰਜਾਬ ਸਰਕਾਰ ਜਿਹੜੀ ਆ ਉਹ ਇਹਦੇ ਬਾਰੇ ਚੁੱਪ ਹੈ। ਪੰਜਾਬ ਸਰਕਾਰ ਇਹ ਗੱਲ ਗੌਲ ਨਹੀਂ ਰਹੀ, ਸ਼ਾਇਦ ਉਹ ਚਾਹੁੰਦੇ ਨੇ ਕਿ ਜਾਣਕਾਰੀਆਂ ਨਾ ਦਿੱਤੀਆਂ ਜਾਣ। ਅੱਛਾ, ਜਿਹੜਾ ਇਹ ਸੂਚਨਾ ਅਧਿਕਾਰ ਕਾਨੂੰਨ ਹੈ, ਇਹ ਲੋਕਾਂ ਦੇ ਹੱਥਾਂ 'ਚ ਇੱਕ ਬਹੁਤ ਵੱਡਾ ਹਥਿਆਰ ਹੈ। ਪਰ ਇਹ ਹਥਿਆਰ ਨੂੰ ਜਿਵੇਂ ਆਪਾਂ ਕਿਸੇ ਰਿਵਾਲਵਰ ਜਾਂ ਪਿਸਟਲ ਦੀਆਂ ਸਾਰੀਆਂ ਗੋਲੀਆਂ ਕੱਢ ਕੇ ਪਾਸੇ ਸੁੱਟ ਦਈਏ ਤੇ ਇਕੱਲਾ ਉਹ ਹੱਥ 'ਚ ਫੜਨ ਵਾਲਾ ਮੁੱਠਾ ਜਿਹਾ ਰਹਿ ਜੇ, ਆਰਟੀਆਈ ਨੂੰ ਵੀ ਐਦਾਂ ਦਾ ਬਣਾ ਦਿੱਤਾ ਗਿਆ, ਬਣਾਇਆ ਜਾ ਰਿਹਾ। ਮਤਲਬ ਇਹਦੇ ਤਹਿਤ ਇੱਕ ਨਾਂ ਦਾ ਹੀ ਇੱਕ ਰਹਿ ਗਿਆ, ਇਹਦੇ ਤਹਿਤ ਜਾਣਕਾਰੀਆਂ ਦਿੱਤੀਆਂ ਨਹੀਂ ਜਾਂਦੀਆਂ, ਠੀਕ ਨਹੀਂ ਦਿੱਤੀਆਂ ਜਾਂਦੀਆਂ, ਟਾਈਮ ਤੇ ਨਹੀਂ ਦਿੱਤੀਆਂ ਜਾਂਦੀਆਂ, ਸਹੀ ਨਹੀਂ ਦਿੱਤੀਆਂ ਜਾਂਦੀਆਂ। ਇਸ ਕਰਕੇ ਆਰਟੀਆਈ ਕਾਨੂੰਨ ਜਿਹੜਾ ਹੈ ਉਹ ਬਹੁਤ ਕਮਜ਼ੋਰ ਕੀਤਾ ਗਿਆ। ਔਰ ਸਭ ਤੋਂ ਖਤਰਨਾਕ ਮੈਨੂੰ ਉਦੋਂ ਲੱਗਿਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਟਾਈਮ 'ਚ ਆਰਟੀਆਈ ਬਾਰੇ ਇੱਕ ਬਿਆਨ ਦਿੱਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਇੱਕ ਜਗ੍ਹਾ ਦੇ ਉੱਪਰ, ਸਾਲ ਕੁ ਪਹਿਲਾਂ ਦੀ ਗੱਲ ਹੈ, ਕਿ ਆਰਟੀਆਈ ਤਹਿਤ ਜਾਣਕਾਰੀਆਂ ਨਹੀਂ ਮਿਲਦੀਆਂ, ਤੇ ਉਹਨਾਂ ਨੇ ਇਸ ਗੱਲ ਨੂੰ ਐਂ ਬਣਾਇਆ ਕਿ ਬਹੁਤੀਆਂ ਇਹ ਇਹ ਗੱਲਾਂ ਇਹੋ ਜਿਹੀਆਂ ਨਾ ਕਰਿਆ ਕਰੋ, ਮੇਰੇ ਕੋਲ ਕੋਈ ਹੋਰ ਗੱਲ ਕਰੋ। ਐਦਾਂ ਦੀਆਂ ਗੱਲਾਂ ਗੱਲ ਕਰਕੇ ਉਹਨਾਂ ਨੇ ਤੇ ਇਹ ਗੱਲ ਟਾਲ ਦਿੱਤੀ। ਜਦੋਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਹੈ, ਜਦੋਂ ਆਰਟੀਆਈ ਕਾਨੂੰਨ ਬਣਾਉਣ ਦੀ ਤੇ ਲੋਕਪਾਲ ਕਾਨੂੰਨ ਬਣਾਉਣ ਦੀ ਗੱਲ ਸੀ, ਤਾਂ ਉਦੋਂ ਕੇਜਰੀਵਾਲ ਜਿਹੜਾ ਹੈ ਉਹ ਖੁਦ ਇਹਨਾਂ ਚੀਜ਼ਾਂ ਦੇ ਉੱਪਰ ਬਹੁਤ ਬੋਲਦਾ ਰਿਹਾ ਵੀ ਲੋਕਪਾਲ ਬਣਨਾ ਚਾਹੀਦਾ ਹੈ, ਆਰਟੀਆਈ ਕਾਨੂੰਨ ਨੂੰ ਕਮਜ਼ੋਰ ਕਿਉਂ ਕੀਤਾ ਜਾ ਰਿਹਾ ਹੈ, ਆਰਟੀਆਈ ਕਾਨੂੰਨ ਜਿਹੜਾ ਇਹਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਹੈ, ਫਿਰ ਭ੍ਰਿਸ਼ਟਾਚਾਰ ਫੜਿਆ ਜਾਊਗਾ। ਇਹ ਗੱਲਾਂ ਕੇਜਰੀਵਾਲ ਸਾਹਿਬ ਅੰਨਾ ਹਜ਼ਾਰੇ ਨਾਲ ਮਿਲ ਕੇ ਬਹੁਤ ਕਰਦਾ ਰਿਹਾ। ਪਰ ਅੱਜ ਕੱਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਆਰਟੀਆਈ ਕਾਨੂੰਨ ਨੂੰ ਠੀਕ ਤਰੀਕੇ ਨਾਲ ਲਾਗੂ ਨਹੀਂ ਕਰ ਰਹੀ। ਜੇ ਹਰਿਆਣਾ ਦੇ ਵਿੱਚ ਹੁਣ ਐਕਸ਼ਨ ਹੋਇਆ ਤਾਂ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਵੀ ਐਕਸ਼ਨ ਲੈਣਾ ਚਾਹੀਦਾ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ।